ਕੀ ਜੀ ਤੁਹਾਡਾ?
ਨਵਦੀਪ ਕੌਰ।
ਕਿੱਥੇ ਰਹਿੰਦੇ ਹੋ ਤੁਸੀਂ?
ਕਾਲੇ ਟਿੱਬੇ, ਮੇਰਾ ਸਹੁਰਾ ਪਰਿਵਾਰ।
ਅੱਛਾ, ਵੈਸੇ ਕਿੱਥੇ ਰਹਿੰਦੇ ਹੋ ਤੁਸੀਂ ਮਾਇਕਾ ਪਰਿਵਾਰ?
ਕਿੱਲਿਆਂ ਵਾਲੀ।
ਕੀ ਗੱਲ ਕੀ ਹੋਈ ਤੁਹਾਡੇ ਨਾਲ, ਕਿਉਂ ਮਾਰੇ?
ਗੱਲ ਜੀ ਕੁਛ ਨਹੀਂ, ਘਰੇਲੂ ਚੀਜ਼ਾਂ ਪਿੱਛੇ। ਮੇਰੀ ਸੱਸ ਦੀ ਮੇਰੇ ਨਾਲ ਬਣਦੀ ਨਹੀਂ, ਉਹ ਪਸੰਦ ਨਹੀਂ ਕਰਦੀ ਮੈਨੂੰ, ਮਤਲਬ ਮੈਂ ਸੋਹਣੀ ਨਹੀਂ ਗੀ, ਮਤਲਬ ਤੇ ਟੁੱਟੇ ਵਿੰਗੇ ਹੱਥ ਪੈਰ ਹੈਗੇ ਆ, ਤਾਂ ਕਰਕੇ ਉਹਦੀ ਮੇਰੇ ਨਾਲ ਬਣਦੀ ਨਹੀਂ, ਬੁਲਾਉਂਦੀ ਨਹੀਂ। ਕੰਮ ਮੈਂ ਕਦੇ ਉਹਨੂੰ ਕੌਲੀ ਚੱਕ ਕੇ, ਮੈਂ ਸਾਰਾ ਕੰਮ ਕਰਦੀ ਹੈਗੀ, ਕਦੇ ਮੈਨੂੰ ਕੰਮ ਦਾ ਵੀ ਨਹੀਂ ਕਿਹਾ। ਤੇ ਗੱਲ ਹੋਈ ਸੀ ਵੀ ਸਰ, ਮੈਂ ਮੇਰੇ ਸੁਬਾਹ ਉੱਠੀ, ਚਾਹ ਬਣਾਈ, ਚਾਹ ਬਣਾ ਕੇ ਮੈਂ ਕੀ ਕਹਿੰਦੇ ਹੁੰਦੇ ਡੈਡੀ ਮੰਮੀ ਨੂੰ ਫੜਾਈ, ਫਿਰ ਮੈਂ ਆਟਾ ਗੁੰਨਤਾ, ਬੌਂਕਰ ਬਾਰੀ ਮਾਰੀ। ਮੈਂ ਕਿਹਾ ਰੋਟੀ ਬੌਂਕਰ ਮਾਰ ਕੇ ਮੈਂ ਰੋਟੀ ਬਣਾਉਂਗੀ। ਮੈਂ ਕਿਹਾ ਰੋਟੀ ਬਣਦੇ ਬਣਦੇ ਮੇਰੇ ਕੱਪੜੇ ਧੁੱਪ ਜਾਣਗੇ ਮਸ਼ੀਨ 'ਚ। ਮੈਂ ਸਰਫ ਲੈਂਦੀ ਸੀ, ਮੇਰੇ ਸਰਫ ਖੋਹ ਲਈ ਮੇਰੇ ਹੱਥ 'ਚ। ਮੈਨੂੰ ਕਹਿੰਦੀ ਕੀ ਕਹਿੰਦੀ ਫਿੱਟੇ ਮੂੰਹ ਤੇਰੇ। ਮੈਂ ਕਿਹਾ ਮੰਮੀ, ਮੈਂ ਕਿਹਾ ਜੀ ਆ ਮਤਲਬ ਮੇਰੇ ਘਰ ਦੇ ਨੂੰ ਕਿਹਾ, ਮੈਂ ਕਿਹਾ ਜੀ ਆ ਮੈਨੂੰ ਮਤਲਬ ਮੰਮੀ ਐਵੇਂ ਕਹਿੰਦੇ ਫਿੱਟੇ ਮੂੰਹ ਤੇਰੇ। ਕਹਿੰਦੀ ਮੈਂ ਤਾਂ ਮਤਲਬ ਮੇਰੇ ਸਹੁਰੇ ਨੂੰ ਕਹਿੰਦੀ ਮੈਂ ਕੀ ਕਹਿੰਦੇ ਹੁੰਦੇ ਆ ਉਹ ਇਹਨੂੰ ਰੋਨੀ ਹੈਗੀ ਆ ਜਿਹਨੇ ਇਹੋ ਜਿਹਾ ਨਾਲ ਵਾਹ ਪਾਇਆ, ਇਹੋ ਜਿਹਾ ਨਾਲ ਮੱਥਾ ਲਵਾਇਆ ਮੇਰਾ। ਤੇ ਮੈਂ ਕਿਹਾ ਬਈ ਇਹ ਮੈਂ ਵੀਰੇ ਬੋਲ ਪਈ, ਮੈਂ ਕਿਹਾ ਦੱਸੋ ਤੁਹਾਨੂੰ ਕਿਹੋ ਜਿਹੀ ਚਾਹੀਦੀ ਸੀਗੀ। ਮੈਂ ਕਿਹਾ ਮੇਰੇ 'ਚ ਕੀ ਕਮੀ ਹੈ, ਸਾਰਾ ਕੰਮ ਕਰਦੀ, ਰੱਬ ਨੇ ਹੀਰੇ ਵਰਗਾ ਮੈਨੂੰ ਪੁੱਤ ਦੇਤਾ, ਹੋਰ ਕੀ ਚਾਹੀਦਾ ਤੁਹਾਨੂੰ? ਜਾਂ ਤਾਂ ਹੋਵੇ ਨਾ ਕੰਮ ਧੰਦਾ ਨਹੀਂ ਕਰਦੀ। ਕਦੇ ਮੈਂ ਬਾਹਰ ਨਹੀਂ ਗਈ, ਮੈਨੂੰ ਬਾਹਰ ਨਿਕਲਣ ਨਹੀਂ ਦਿੰਦੇ। ਕੋਈ ਕੁੜੀ ਆ ਜਾਂਦੀ, ਕਦੇ ਕਿਸੇ ਕੁੜੀ ਨੂੰ ਨਹੀਂ ਬੁਲਾਉਣ ਦੇਣਾ, ਕਿਸੇ ਜਵਾਕ ਨੂੰ ਨਹੀਂ ਬੁਲਾਉਣ ਦੇਣਾ, ਵਹਿਮ ਸ਼ੱਕ ਕਰਦੇ ਆ।
ਕਿੰਨੇ ਚਿਰ ਪਹਿਲੇ ਵਿਆਹ ਹੋਇਆ ਸੀ ਤੁਹਾਡਾ?
2.5 ਸਾਲ ਹੋ ਚੱਲੇ ਆ। 2.5 ਸਾਲਾਂ 'ਚ ਪਤਾ ਨਹੀਂ ਕਿੰਨੇ ਕੁ ਵਾਰੀ ਪੰਚਾਇਤਾਂ ਹੋਈਆਂ, ਕਿੰਨੇ ਕੁ ਵਾਰੀ। ਕਦੇ ਮੈਨੂੰ ਬਕੈਨ ਦੇ ਮੁੱਢ 'ਚ ਦੇ ਦਿੰਦਾ, ਆਪਦੇ ਮਾਂ ਪਿਓ ਨੂੰ ਬਾਹਰ ਜੜ ਦਿੰਦਾ ਗਾ ਤੇ ਜਦੋਂ ਕੁੱਟਦਾ ਆ।
ਪਤੀ ਤੁਹਾਡੇ ਪੱਖ 'ਚ ਹੈ?
ਪਤੀ ਪਹਿਲਾਂ, ਪਤੀ ਨਹੀਂ ਗਾ, ਪਤੀ ਪਹਿਲਾਂ ਲੜਦਾ ਮਾਰਦਾ ਕੁੱਟਦਾ ਸੀਗਾ, ਮੇਰੇ ਸੱਸ ਸਹੁਰਾ ਨਹੀਂ ਕਰਦੇ ਸੀ। ਹੁਣ ਮੇਰਾ ਸੱਸ ਸਹੁਰਾ ਵੀ ਮਾਰਦਾ ਹੈਗਾ। ਹੁਣ ਉਹਨਾਂ ਨੂੰ ਐਂ ਆ ਮਤਲਬ ਇਹਦੇ ਜਵਾਕ ਹੋ ਗਏ, ਤਲਾਕ ਤੇ ਲੈ ਨਹੀਂ ਸਕਦੀ ਗੀ।
ਅੱਛਾ।
ਹੁਣ ਉਹਦੇ ਪੱਖ ਲੈਂਦੇ ਆ, ਪਹਿਲਾਂ ਮੇਰਾ ਪੂਰਦੇ ਹੁੰਦੇ ਸੀ।
ਪਤੀ ਦਾ ਕੀ ਨਾਮ ਹੈ?
ਮੰਗਲ ਸਿੰਘ।
ਕੀ ਕੰਮ ਕੀ ਕਰਦਾ?
ਪਹਿਲਾਂ ਨਾਈ ਦੀ ਦੁਕਾਨ ਸੀਗੀ, ਵਿਆਹ ਤੋਂ ਰਿਸ਼ਤਾ ਕੀਤਾ, ਕਹਿੰਦੇ ਨਾਈ ਦੀ ਦੁਕਾਨ ਆ, ਕੁੜੀਆਂ ਸਾਡੀਆਂ ਵਿਆਹੀਆਂ। ਨਾਈ ਦੀ ਦੁਕਾਨ 15 ਦਿਨਾਂ ਬਾਅਦ ਹੀ ਮਤਲਬ ਘਰੇ ਬਹਿ ਗਿਆ ਸੀ, ਮਹੀਨਾ ਮਹੀਨਾ ਕੰਮ ਤੇ ਨਹੀਂ ਜਾਂਦਾ ਸੀ। ਫਿਰ ਕੰਮ ਤੇ ਜਾਣ ਲੱਗਿਆ ਮਿਸਤਰੀਆਂ ਨਾਲ। ਤੇ ਫਿਰ ਮੇਰੇ ਸੱਸ ਸਹੁਰਾ ਮੇਰੇ ਡੈਡੀ ਮੰਮੀ ਨੂੰ ਫੋਨ ਕਰਦੇ ਵੀ ਮੰਗਾ, ਮਤਲਬ ਉਵੇਂ ਮੰਗਲ ਕਹਿੰਦੇ, ਉਵੇਂ ਮੰਗਾ ਕਹਿੰਦੇ ਆ, ਵੀ ਮੰਗਾ ਸਾਨੂੰ ਘਰੇ ਸੌਦਾ ਨਹੀਂ ਦਿੰਦਾ ਗਾ, ਮੰਗਾ ਸਾਨੂੰ ਖੰਡ ਚਾਹ ਨੂੰ ਨਹੀਂ ਦਿੰਦਾ। ਮੇਰੇ ਤਰਫ ਮੈਨੂੰ ਕਹਿੰਦੇ, ਮੈਂ ਮੇਰੇ ਮਾਂ ਪਿਓ ਨੂੰ ਕਹਿੰਦੇ ਸੀ, ਉਹ ਕਹਿੰਦੇ ਸੀ ਵੀ ਤੁਸੀਂ ਸਮਝਾਓ ਤੁਹਾਡੇ ਜਵਾਈ ਨੂੰ। ਉਹ ਕਹਿੰਦੇ ਜਦੋਂ ਸਾਡੇ 5-6 ਧੀਆਂ ਹੈਗੀਆਂ, ਅਸੀਂ ਕਿਹਨੂੰ ਕਿਹਨੂੰ ਸਮਝਾਗੇ, ਤੁਹਾਡਾ ਪੋਤਾ ਤੁਸੀਂ ਸਮਝਾਓ। ਜੇ ਕੋਈ ਮੇਰਾ ਸੱਸ ਸਹੁਰਾ ਕਹਿੰਦਾ ਸੀ ਤੇ ਉਹਨਾਂ ਦੇ ਗਲ 'ਚ ਹੱਥ ਪਾ ਲੈਂਦਾ ਸੀ। ਮੇਰੇ ਸੱਸ ਨੂੰ 2-3 ਵਾਰੀ ਧੱਕੇ ਮਾਰੇ। ਜੇ ਮੈਂ ਕੁਛ ਕਹਿੰਦੀ ਸੀ ਤੇ ਮੈਨੂੰ ਇੱਕ ਵਾਰੀ ਉਹਨੇ ਮਤਲਬ ਅੰਦਰ ਤਾੜ ਲਿਆ ਤੇ ਮੈਨੂੰ ਕੁੱਟਿਆ ਮਾਰਿਆ, ਮੇਰੀ ਅੱਖ 'ਚ ਇੱਧਰਲੀ ਸਾਈਡ ਕੱਢਤਾ ਸੀਗਾ ਪੂਰੀ ਅੱਖ 'ਚੋਂ।
ਅੱਜ ਕਿੰਨੇ ਕਿੰਨੇ ਮਾਰਿਆ ਤੁਹਾਨੂੰ?
ਅੱਜ ਮੇਰੀ ਸੱਸ ਨੇ ਤੇ ਮੇਰੇ ਸਹੁਰੇ ਨੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੁਛ ਨਹੀਂ, ਸਰਫ ਦੀ ਗੱਲ ਸੀ। ਮੈਂ ਕਿਹਾ ਸਰ, ਮੇਰੇ ਡੈਡੀ ਨੂੰ ਕਿ ਡੈਡੀ ਸਰਫ ਲਿਆ ਦੇ ਤੇ ਮੈਂ ਕਿਹਾ ਤੋਂ ਬਾਅਦ 'ਚ ਮੈਂ ਰੋਟੀ ਬਣਾ ਲਈ, ਫਿਰ ਤੁਸੀਂ ਕੰਮ ਤੇ ਚੱਲ ਜਾਓ ਜੇ। ਤੇ ਉਹ ਕਹਿੰਦਾ ਲਿਆ ਦਿੰਦਾ। ਮੇਰੇ ਸਹੁਰੇ ਨੇ ਮੈਨੂੰ ਸਰਫ ਲਿਆਤੀ। ਮੈਂ ਕਿਹਾ ਡੈਡੀ ਸਰਫ ਕਿੱਥੇ ਰੱਖੀ ਆ? ਡੈਡੀ ਕਹਿੰਦਾ ਆ ਰਹੀ ਸਰਫ। ਮੇਰੀ ਸੱਸ ਨੇ ਚਾਰੇ ਪੈਕਟ ਸਰਫ ਦਸਾਂ ਦਸਾਂ ਵਾਲੇ ਲਿਆਂਦੇ ਸੀ, ਉਹਨੇ ਚੱਕ ਲਏ। ਚੱਕ ਕੇ ਮੈਂ ਕਿਹਾ ਮੰਮੀ ਮੈਨੂੰ ਸਰਫ ਦੇ ਦੇ, ਤੇ ਮੈਂ ਹੱਥ 'ਚ ਐਵੇਂ ਕਰਕੇ ਖੋਹ ਲਈ। ਮੈਨੂੰ ਕਹਿੰਦੀ ਫਿੱਟੇ ਮੂੰਹ ਹੀ ਤੇਰੇ, ਮਤਲਬ ਕਹਿੰਦੀ ਕਿਹੋ ਜਿਹਾ ਨਾ ਵਾਹ ਪਿਆ ਸਾਡਾ।
ਕੁਮਾਰ ਹੈ ਜੀ, as a male staff nurse emergency 'ਚ ਮੈਂ ਡਿਊਟੀ ਕਰਦਾ ਜੀ।
ਕੀ ਗੱਲਬਾਤ ਕੀ ਹੈ, ਕੀ ਮਾਮਲਾ?
ਸਾਡੇ ਕੋਲ ਇੱਕ ਲਵਦੀਪ ਲੜਕੀ ਆਈ ਹੈ ਜੋ ਕਿ ਕਾਲੇ ਟਿੱਬੇ ਜਿਸ ਦਾ ਵਿਆਹ ਹੈਗਾ ਜੀ, ਵਿਆਹ ਹੋਇਆ ਜੀ। ਉਸ ਵੱਲੋਂ ਆਰੋਪ ਲਾਏ ਜਾ ਰਹੇ ਵੀ ਉਸ ਨੂੰ ਸਹੁਰੇ ਪਰਿਵਾਰ ਨੇ ਉਸ ਨਾਲ ਕੁੱਟਮਾਰ ਕੀਤੀ ਹੈ ਜੀ।
ਕੀ ਕੀਤਾ ਤੁਹਾਡੇ ਵੱਲੋਂ?
ਕਿੰਨੇ ਕੁ ਸੱਟਾਂ ਲੱਗੀਆਂ?
ਸੱਟਾਂ ਤਾਂ ਉਹਦੇ ਹੈਗੀਆਂ ਜੀ, ਔਰ ਬਾਕੀ ਅਸੀਂ ਉਹਨੂੰ ਦੇਖਿਆ, ਡਾਕਟਰ ਸਾਹਿਬ ਆ ਕੇ ਦੇਖਣਗੇ।
ਕੋਈ ਪੀਏ ਭੇਜੀ?
ਕੀ ਇਹ ਗੱਲ?
ਹਾਂਜੀ, ਉਹਨਾਂ ਦਾ ਪਰਚਾ ਕੱਟ ਰਹੇ ਹਾਂ ਜੀ।